ਨਗਰ ਨਿਗਮ ਫਗਵਾੜਾ ਦੇ ਮੇਅਰ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਹੋਈ ਚੋਣ ਵਿੱਚ बसपा ਕਾਉਂਸਲਰ ਤੇਜਪਾਲ ਬਸਰਾ ਨੂੰ ਸੀਨੀਅਰ ਡਿਪਟੀ ਮੇਅਰ ਚੁਣੇ ਜਾਣ ਤੋਂ ਬਾਅਦ ਤੇਜਪਾਲ ਬਸਰਾ ਆਪਣੇ ਸਾਥੀਆਂ ਨਾਲ ਅੰਬੇਦਕਰਪੁਰ ਗੁਰੂ ਹਰਗੋਬਿੰਦਗੜ੍ਹ ਫਗਵਾੜਾ ਵਿਖੇ ਸਥਿਤ ਬਾਬਾ ਸਾਹਿਬ ਜੀ ਦੇ ਬੁੱਤ ਤੇ ਨਤਮਸਤਕ ਹੋਣ ਲਈ ਪਹੁੰਚੇ ਇਸ ਦੌਰਾਨ ਉਨ੍ਹਾਂ ਨਾਲ बसपा ਦੇ ਪੰਜਾਬ ਪ੍ਰਧਾਨ ਅਵਤਾਰ ਸਿੰਘ ਕ੍ਰੀਮਪਰੀ ਵੀ ਮੌਜੂਦ ਸਨ ਇਸ ਮੌਕੇ ਸਮੂਹ बसपा ਵਰਕਰਾਂ ਨੇ ਜਿਥੇ ਬਾਬਾ ਸਾਹਿਬ ਜੀ ਦੇ ਬੁੱਤ ਤੇ ਨਤਮਸਤਕ ਹੋ ਕੇ ਬਾਬਾ ਸਾਹਿਬ ਜੀ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਉੱਥੇ ਹੀ ਉਨ੍ਹਾਂ ਨੂੰ ਵੀ ਮਿੱਠਾ ਕਰਵਾ ਇਸ ਮੌਕੇ बसपा ਪੰਜਾਬ ਪ੍ਰਧਾਨ ਅਫਤਾਰ ਸਿੰਘ ਕਰੀਮਪਰੀ ਨੇ ਕਿਹਾ ਕਿ 1996 ਵਿੱਚ ਜਲੰਧਰ ਵਿੱਚ बसपा ਪਾਰਟੀ ਦਾ ਪਹਿਲੀ ਵਾਰ ਡਿਪਟੀ ਮੇਅਰ ਬਣਿਆ ਸੀ ਉਸ ਤੋਂ ਬਾਅਦ ਫਗਵਾੜਾ ਵਾਸੀਆਂ ਨੇ ਇਸ ਵਾਰ बसपा ਦੇ ਕੌਂਸਲਰ ਤੇਜਪਾਲ ਬਸਰਾ ਨੂੰ ਸੀਨੀਅਰ ਡਿਪਟੀ ਮੇਅਰ ਬਣਾ ਕੇ ਇੱਕ ਸ਼ਲਾਘਾਯੋਗ ਕੰਮ ਕੀਤਾ ਹੈ ਜਿਸ ਲਈ ਪੂਰੀ ਟੀਮ ਵਧਾਈ ਦੀ ਪਾਤਰ ਹੈ ਉਹਨਾਂ ਕਿਹਾ ਕਿ 바ਵਾ ਸਾਹਿਬ ਜੀ ਵੱਲੋਂ ਸ਼ੁਰੂ ਕੀਤਾ ਅੰਦੋਲਨ ਅਨਕੀ ਅਤੇ ਜਿਹਾਰੂਆਂ ਨੂੰ ਜਨਮ ਦਿੰਦਾ ਹੈ ਉਹਨਾਂ ਆਖਿਆ ਕਿ ਤੇਜਪਾਲ ਬਸਰਾ ਇੱਕ ਆਚੇਹੇ ਨੇਤਾ ਹਨ ਜੋ ਕਿ ਤੀਸਰੀ ਵਾਰ ਚੇਤੁਰੇ ਨੇ ਮਿਊਸਪਲ ਕਾਰਪੋਰੇਸ਼ਨ ਫਗਵਾੜਾ ਦੀ ਜੋ ਚੋਣ ਹੋਈ ਆ ਉਸ ਇਲੈਕਸ਼ਨ ਦੇ ਵਿੱਚ ਬੌਧਨ ਸਮਾਜ ਪਾਰਟੀ ਨੇ 1996 ਤੋਂ ਬਾਅਦ ਕਿਉਂਕਿ 1996 ਚ ਜਲੰਧਰ ਦੇ ਵਿੱਚ ਬੌਧਨ ਸਮਾਜ ਪਾਰਟੀ ਦਾ ਡਿਪਟੀ ਮੇਅਰ ਬਣਿਆ ਸੀ ਔਰ 1996 ਤੋਂ ਬਾਅਦ ਫਗਵਾੜਾ ਦੀ ਕਾਰਪੋਰੇਸ਼ਨ ਫਗਵਾੜਾ ਦੀ ਸੰਗਤ ਨੇ ਅਸ਼ੀਰਵਾਦ ਦਿੱਤਾ ਬੌਧਨ ਸਮਾਜ ਪਾਰਟੀ ਨੂੰ ਮੌਕਾ ਮਿਲਿਆ ਸ਼੍ਰੀ ਤੇਜਪਾਲ ਬਸਰਾ ਜੀ ਬੌਧਨ ਸਮਾਜ ਪਾਰਟੀ ਦੇ ਸੀਨੀਅਰ ਡਿਪਟੀ ਮੇਅਰ ਬਣੇ ਮੈਂ ਇਹਦੇ ਲਈ ਜਿੱਥੇ ਫਗਵਾੜਾ ਦੀਆਂ ਸਾਰੀਆਂ ਸੰਗਤਾਂ ਦਾ ਪਾਰਟੀ ਦੀ ਲੀਡਰਸ਼ਿਪ ਦਾ ਵਰਕਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਉੱਥੇ ਮੈਂ ਵਧਾਈ ਵੀ ਦਿਨਾ ਮੁਬਾਰਕਬਾਦ ਵੀ ਦਿਨਾ ਕਿ ਤੁਸੀਂ ਇੱਕ ਤਰ੍ਹਾਂ ਨਾਲ ਜਿੱਦਾਂ ਦੋ ਬਗਿਆੜਾਂ ਦੇ ਮੂੰਹ ਵਿੱਚੋਂ ਮਾਸ ਦਾ ਟੁਕੜਾ ਕੱਢਣਾ ਹੁੰਦਾ ਬਹੁਜਨ ਸਮਾਜ ਪਾਰਟੀ ਨੇ ਇੱਦਾਂ ਇਹ ਰਾਜਨੀਤਿਕ ਜਿੱਤ ਹਾਸਲ ਕੀਤੀ ਹੈ ਇਹਦੇ ਲਈ ਸਾਰੀ ਟੀਮ ਨੂੰ ਵਧਾਈ ਸਭ ਨੂੰ ਮੁਬਾਰਕਬਾਦ 바ਵਾ ਸਭ ਡਾਕਟਰ ਅੰਬੇਦਕਰ ਜੀ ਦੇ ਚਰਨਾਂ ਚਾਕੇ ਅਸੀਂ ਸਿਰ ਝੁਕਾਇਆ ਉਹਨਾਂ ਦਾ ਆਸ਼ੀਰਵਾਦ ਲਿਆ ਕਿ ਡਾਕਟਰ ਅੰਬੇਦਕਰ ਦਾ ਅੰਦੋਲਨ ਇਹ ਅਣਕੀ ਨਮਾਇੰਦਿਆਂ ਨੂੰ ਜਨਮ ਦਿੰਦਾ ਹੈ ਇਹ ਝਚਾਰੂਆਂ ਨੂੰ ਜਨਮ ਦਿੰਦਾ ਹੈ ਇਸ ਸਮਾਜ ਦੇ ਹਿੱਤਾਂ ਲਈ ਲੜਨ ਵਾਲਿਆਂ ਨੂੰ ਜਨਮ ਦਿੰਦਾ ਹੈ ਤੇਜਪਾਲ ਬਸਰਾ ਜੀ ਜਿਹੜੇ ਕਿ ਤੀਸਰੀ ਪਰ ਕਾਉਂਸਲਰ ਬਣੇ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਪਾਰਟੀ ਵੱਲੋਂ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਕਿ ਲੱਖਾਂ ਹਨੇੜੀਆਂ ਚੱਕਰਾਂ ਦੇ ਬਾਵਜੂਦ ਉਹ ਅਡੋਲ ਰਹਿ ਕੇ BSP ਦੇ ਅੰਦੋਲਨ ਨਾਲ ਸਭ ਕਾਂਚੀਦਮ ਦੇ ਅੰਦੋਲਨ ਨਾਲ ਪਹਿਨ ਮਾਇਆਵਤੀ ਦੀ ਅਗਵਾਈ ਚਿਤਤੇ ਰਹੇ ਅਪੀਲ ਵੀ ਆ ਸਲਾਹ ਵੀ ਆ ਕਿ ਭਈ ਇਹ ਜਨਤਾ ਦੇ ਸੇਵਕ ਬਣ ਕੇ ਔਰ ਖਾਸ ਕਰਕੇ ਸੀਨੀਅਰ ਡਿਪਟੀ ਮੇਅਰ ਸਭ ਨੂੰ ਮੇਰੀ ਬੇਨਤੀ ਆ ਕਿ ਜਦੋਂ ਕੋਈ ਜ਼ਿੰਮੇਵਾਰੀ ਸੰਵਧਾਨਿਕ ਕੁਰਸੀ ਮਿਲਦੀ ਤਾਂ ਉਹ ਜਨਤਾ ਦੇ ਅੱਗੇ ਸਾਨੂੰ ਹੋਰ ਝੁੱਕ ਕੇ ਉਹਨਾਂ ਦੇ ਸੇਵਾਦਾਰ ਬਣ ਕੇ ਸਾਨੂੰ ਜਨਤਾ ਦੀ ਸੇਵਾ ਕਰਨੀ ਜਿਸ ਤਰ੍ਹਾਂ ਹੁਕਮਰਾਨ ਤਾਨਾਸ਼ਾਹ ਬਣ ਕੇ ਕੰਮ ਕਰਦੇ ਆ ਬਹੁਜਨ ਸਮਾਜ ਪਾਰਟੀ ਉਸ ਤਰੀਕੇ ਨਾਲ ਨਹੀਂ ਜਨਤਾ ਦੇ ਸੇਵਕ ਬਣ ਕੇ ਹਰ ਇੱਕ ਨੂੰ ਪਿਆਰ ਮੁਹੱਬਤ ਨਾਲ ਮਿੱਠਾ ਬੋਲ ਕੇ ਹਰ ਇੱਕ ਦਾ ਆਦਰ ਸਨਮਾਨ ਕਰਕੇ ਅਸੀਂ ਸ਼ਹਿਰ ਦਾ ਵਿਕਾਸ ਕਰਨਾ ਚਾਹੁੰਦੇ ਆ ਤੁਸੀਂ ਜਿੰਨੇ ਵੀ ਚੱਲ ਕੇ ਆਏ ਫਿਰ ਇੱਕ ਵਾਰ ਸਭ ਦਾ ਧੰਨਵਾਦ ਇਸ ਦੌਰਾਨ ਜਿੱਥੇ ਸਮੂਹ ਬਸਪਾ ਵਰਕਰਾਂ ਵਿੱਚ ਖੁਸ਼ੀ ਵਿੱਚ ਲੱਡੂ ਮੰਡੇ ਗਏ ਤੇ ਮੂੰ ਮਿੱਠਾ ਕਰਵਾਇਆ ਗਿਆ। ਉੱਥੇ ਹਲਕਾ ਇੰਚਾਰਜ ਲੇਖ ਰਾਜਮਾਲਪੁਰੀ ਨੇ ਤੇਜਪਾਲ ਬਸਰਾ ਨੂੰ ਵਧਾਈ ਦਿੱਤੀ। ਉਨ੍ਹਾਂ ਕਿਹਾ ਕਿ ਤਿੰਨ ਕੌਂਸਲਰ ਮਿਲ ਕੇ ਸ਼ਹਿਰ ਦੇ ਵਿਕਾਸ ਕਾਰਜਾਂ ਵਿੱਚ ਅਹਿਮ ਯੋਗਦਾਨ ਪਾਉਣਗੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਬਸਪਾ ਵਰਕਰ ਮੌਜੂਦ ਹਨ। ਫਗਵਾੜਾ ਤੋਂ ਨਵਰਾਂਗ ਚੈਨਲ ਦੇ ਜਗਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ। ਬਹੁਜਨ ਸਮਾਜ ਪਾਰਟੀ ਬਣੋ ਜੋ ਤਿੰਨ ਐਮਸੀ ਜਤਾਏ ਗਏ ਐਂਡ ਸੀਨੀਅਰ ਡਿਪਟੀ ਮੇਅਰ ਮਾਨਯੋਗ ਤੇਜਪਾਲ ਬਸਰਾ ਜੀ ਬਣੇ। ਇਸ ਖੁਸ਼ੀ ਦਾ ਸ਼ੁਕਰਾਨਾ ਕਰਨ ਦੇ ਲਈ ਅਸੀਂ ਅੱਜ ਹਰਗੋਬਿੰਦ ਨਗਰ ਪਾਰਕ ਵਿੱਚ ਆਪਣੇ ਰਹਿਬਰ ਆਪਣੇ ਮਸੀਹਾ ਮਾਵਾ ਸਾਹਿਬ ਡਾਕਟਰ ਭੀਮਰਾਓ ਜੀ ਦੇ ਚਰਨਾ ਵਿੱਚ ਨਤਮਸਤਕ ਹੋਣ ਲਈ ਆਏ ਆਂ ਔਰ ਇਸ ਖੁਸ਼ੀ ਦੇ ਮੌਕੇ ਤੇ ਸਾਰਾ ਕੁਝ ਪ੍ਰਧਾਨ ਜੀ ਨੇ ਦੱਸਿਆ ਕਿ ਅਸੀਂ ਸ਼ਹਿਰ ਵਾਸੀਆਂ ਨੂੰ ਸਾਫ਼ ਸੁਚਿਣਾ ਪ੍ਰਸ਼ਾਸਨ ਦੇਵਾਂਗੇ ਪਿਛਲੇ 11 ਸਾਲ ਤੋਂ ਜੋ ਸ਼ਹਿਰ ਵਾਸੀ ਵਿਕਾਸ ਦੀ ਉਡੀਕ ਕਰ ਰਹੇ ਸਨ ਉਹਨਾਂ ਦੀ ਉਡੀਕ ਅੱਜ ਖਤਮ ਹੋ ਗਈ ਹੈ ਔਰ ਬਹੁਜ ਸਮਾਜ ਪਾਰਟੀ ਦੇ ਚੁਣੇ ਹੋਏ ਨਮਾਇंदे ਐਮਸੀ ਔਰ ਸਮੁੱਚੀ ਟੀਮ ਸਾਰੀ ਇਹ ਅਸਵਾਸ਼ਣ ਦਿਵਾਉਂਦੀ ਹੈ ਕਿ ਬਹੁਜ ਸਮਾਜ ਪਾਰਟੀ ਦੇ ਐਮਸੀ ਸ਼ਹਿਰ ਦਾ ਸਰਪੱਖੀ ਵਿਕਾਸ ਬਿਨਾਂ ਕਿਸੇ ਪਿੰਨਬੇਤੋ ਕਰਨਗੇ ਜੈਪੀ ਜੈਹਾ